ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਦੀ ਦੀਵਾਰ ਦੇ ਬਿਲਕੁਲ ਨਾਲ ਅਤੇ ਭੀੜਭਾੜ ਵਾਲੇ ਬਾਜ਼ਾਰ ਦੇ ਵਿੱਚ ਚਾਰ ਨੌਜਵਾਨ ਪਾਬੰਦੀਸ਼ੁਦਾ ਹੁੱਕੇ ਦੀ ਸ਼ਰੇਆਮ ਵਰਤੋਂ ਕਰਦੇ ਹੋਏ ਇੱਕ ਵੀਡੀਓ ਵਿੱਚ ਰਿਕਾਰਡ ਹੋ ਗਏ ਨੇ, ਜਦੋਂ ਕਿ ਇਸ ਸਥਾਨ ਤੇ ਮਹਿਜ਼ 20 ਮੀਟਰ ਦੀ ਦੂਰੀ ਤੇ ਰੈੱਡ ਕਰਾਸ ਭਵਨ ਦੇ ਅੰਦਰ ਪਵਿੱਤਰ ਰਾਮਲੀਲਾ ਸਮਾਗਮ ਦਾ ਆਯੋਜਨ ਹੋਇਆ ਹੁੰਦਾ ਹੈ। ਥਾਣਾ ਸਿਟੀ ਦੇ ਨਜ਼ਦੀਕ ਬੂਟਾਂ ਵਾਲੀ ਇੱਕ ਦੁਕਾਨ ਦੇ ਵਿੱਚ ਕੰਮ ਕਰਨ ਵਾਲੇ ਇਹ ਤਿੰਨ ਕਰਿੰਦੇ ਅਤੇ ਨੇੜੇ ਹੀ ਚੁੰਨੀਆਂ ਡਾਈ ਕਰਨ ਵਾਲੇ ਇੱਕ ਵਿਅਕਤੀ ਦੇ ਨਾਲ ਕਰਿੰਦੇ ਵਜੋਂ ਕੰਮ ਕਰਦੇ ਹਨ ਤੇ ਚੌਥਾ ਨੌਜਵਾਨ ਜੋ ਕਿ ਬੀਤੇ ਕਈ ਦਿਨਾਂ ਤੋਂ ਇਸੇ ਹੀ ਤਰ੍ਹਾਂ ਭੀੜਭਾੜ ਵਾਲੇ ਮੇਨ ਬਾਜ਼ਾਰ ਦੇ ਵਿੱਚ ਸ਼ਰੇਆਮ ਖੜ ਕੇ ਪਾਬੰਦੀਸ਼ੁਦਾ ਹੁੱਕੇ ਦਾ ਪ੍ਰਯੋਗ ਕਰਦੇ ਸਨ, ਜਿਸ ਸੰਬੰਧੀ ਲੋਕਾਂ ਨੇ ਵਾਰ-ਵਾਰ ਇਹ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਤੇ ਕੱਲ ਰਾਤ ਸਮੇਂ ਥਾਣਾ ਸਿਟੀ ਦੇ ਬਿਲਕੁਲ ਨਾਲ ਹੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਆਨ ਕਰਦਿਆਂ ਨਿਯਮਾਂ ਦਾ ਵੱਡਾ ਉਲੰਘਣ ਕੈਮਰੇ ਦੇ ਵਿੱਚ ਕੈਦ ਹੋ ਗਿਆ। ਸੋ ਇਸ ਸੰਬੰਧੀ ਥਾਣਾ ਸਿਟੀ ਪੁਲਿਸ ਦਾ ਕਹਿਣਾ ਸੀ ਕਿ ਛੇਤੀ ਹੀ ਇਹਨਾਂ ਨੌਜਵਾਨਾਂ ਦੀ ਪਹਿਚਾਣ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਸੋ ਸ਼ਰੇਆਮ ਹੋ ਰਹੀ ਹੈ ਪਾਬੰਦੀਸ਼ੁਦਾ ਹੁੱਕੇ ਦੀ ਵਰਤੋਂ। ਹੁੱਕੇ ਦੀ ਸ਼ਰੇਆਮ ਵਰਤੋਂ ਕਰਦੇ ਹੋਏ ਨੌਜਵਾਨ ਵੀਡੀਓ ਦੇ ਵਿੱਚ ਰਿਕਾਰਡ ਹੋਏ ਨੇ। ਸੋ ਇਸੇ ਖਬਰ ਤੇ ਐਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ, ਕੀ ਕੁਝ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਫਿਰ ਨਹੀਂ? ਕਿਉਂਕਿ ਲੋਕਾਂ ਨੇ ਕਿਹਾ ਹੈ ਕਿ ਬਾਰ-ਬਾਰ ਇਸ ਦੇ ਬਾਰੇ ਜਿਹੜਾ ਕਿ ਸ਼ਰੇਆਮ ਹੁੱਕੇ ਦੀ ਵਰਤੋਂ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਗਿਆ, ਪਰ ਪਹਿਲਾਂ ਕੋਈ ਵੀ ਕਾਰਵਾਈ ਨਹੀਂ ਹੋਈ। ਲਾਅ ਐਂਡ ਆਰਡਰ ਦੀ ਜਿਹੜੀ ਕਿ ਉਲੰਘਣਾ ਕੀਤੀ ਜਾ ਰਹੀ ਹੈ।
ਪਰਮ, ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਦੀ ਉੱਤਰ ਦਿਸ਼ਾ ਵਾਲੇ ਪਾਸੇ ਇਹ ਬਾਜ਼ਾਰ ਹੈ। ਇਸ ਬਾਜ਼ਾਰ ਦੀ ਉੱਤਰ ਦਿਸ਼ਾ ਵਾਲੇ ਪਾਸੇ ਰੈੱਡ ਕਰਾਸ ਦੀ ਬਿਲਡਿੰਗ ਹੈ, ਜਿੱਥੇ ਪਾਵਨ ਪਵਿੱਤਰ ਸ਼੍ਰੀ ਰਾਮਲੀਲਾ ਸਮਾਗਮਾਂ ਦਾ ਆਯੋਜਨ ਕੀਤਾ ਜਾਂਦਾ ਹੈ। ਬਕਾਇਦਾ ਜਦੋਂ ਇਹ ਵੀਡੀਓ ਬਣ ਰਹੀ ਸੀ, ਉਸ ਵਿੱਚ ਵੀ ਰਾਮਲੀਲਾ ਦੇ ਵਿੱਚ ਜਿਹੜੇ ਕੋਈ ਕਥਾ ਪ੍ਰਵਚਨ ਚੱਲਦੇ ਆ, ਉਹਨਾਂ ਦੀਆਂ ਆਵਾਜ਼ਾਂ ਵੀ ਰਿਕਾਰਡ ਹੋ ਰਹੀਆਂ ਸੀ। ਤਾਂ ਲਗਾਤਾਰ ਧੀਆਂ ਭੈਣਾਂ ਦਾ, ਬੱਚਿਆਂ ਦਾ ਇਹਨਾਂ ਸੜਕਾਂ ਉੱਪਰ ਆਉਣ ਜਾਣ ਹੁੰਦਾ ਹੈ, ਤਾਂ ਉੱਥੇ ਇਹ ਚਾਰ ਕਥਿਤ ਤੌਰ ਤੇ ਅਵਾਰਾ ਕਿਸਮ ਦੇ ਲੋਕ ਖੜ ਕੇ ਜਦੋਂ ਹੁੱਕੇ ਦਾ ਪ੍ਰਯੋਗ ਬੀਤੇ 4-5 ਦਿਨ ਤੋਂ ਕਰ ਰਹੇ ਸੀ, ਤਾਂ ਲੋਕਾਂ ਨੇ ਇਸ ਸੰਬੰਧੀ ਪੁਲਿਸ ਦੇ ਕੋਲ ਜਾਣ ਦੀ ਬਜਾਏ ਮੀਡੀਆ ਕੋਲ ਜਾਣਾ ਯੋਗ ਤਾਂ ਸਮਝਿਆ, ਕਿਉਂਕਿ ਪੁਲਿਸ ਕੋਲੋਂ ਅਕਸਰ ਹੀ ਅਜਿਹੇ ਮਾਮਲਿਆਂ ਦੀ ਸੂਚਨਾ ਜਿਹੜੀ ਲੀਕ ਹੋ ਕੇ ਕਥਿਤ ਤੌਰ ਤੇ ਅਪਰਾਧੀਆਂ ਤੱਕ ਪਹੁੰਚ ਜਾਂਦੀ ਹੈ ਅਤੇ ਵਿਰੋਧ ਕਰਨ ਵਾਲੇ ਲੋਕਾਂ ਵਾਸਤੇ ਖੁਦ ਲਈ ਇੱਕ ਤੱਕ ਬਣ ਜਾਂਦੀ ਹੈ। ਜਿਵੇਂ ਹੀ ਮੀਡੀਆ ਟੀਮ ਨਾਲ ਲੋਕਾਂ ਨੇ ਸੰਪਰਕ ਕੀਤਾ, ਨੇੜਲੀ ਮਾਰਕੀਟ ਦੇ ਲੋਕਾਂ ਨੇ ਦੱਸਿਆ ਕਿ ਇਹਨਾਂ ਤਿੰਨ ਚਾਰ ਲੜਕਿਆਂ ਤੋਂ ਸਮੁੱਚੀ ਮਾਰਕੀਟ ਹੀ ਪਰੇਸ਼ਾਨ ਹੈ। ਲੋਕਾਂ ਨੂੰ ਗਲਤ ਕਮੈਂਟ ਕਰਦੇ ਆ, ਇਸੇ ਤਰ੍ਹਾਂ ਖੁੱਲ੍ਹੇਆਮ ਖੜ ਕੇ ਜਿਹੜੀ ਹੈ ਨਸ਼ੇ ਅਤੇ ਹੁੱਕੇ ਦੀ ਵਰਤੋਂ ਵੀ ਹੁੰਦੀ ਹੈ। ਇਸ ਮਾਮਲੇ ਨੂੰ ਕਵਰ ਅਪ ਕਰਨ ਤੋਂ ਬਾਅਦ ਜਦੋਂ ਅੱਜ ਸਵੇਰ 6:30 ਵਜੇ ਦੇ ਕਰੀਬ ਥਾਣਾ ਸਿਟੀ ਦੇ ਐਸਐਚਓ ਨਾਲ ਸਾਡੀ ਗੱਲ ਹੋਈ ਹੈ, ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਨੌਜਵਾਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ। ਜਿਹੜੀ ਗੱਲ ਹੁਣ ਤੱਕ ਮੀਡੀਆ ਇਨਵੈਸਟੀਗੇਸ਼ਨ 'ਚ ਸਾਹਮਣੇ ਆਈ ਹੈ ਕਿ ਇਹ ਚਾਰੋਂ ਲੋਕ ਹੈ ਜਿਹੜੇ, ਤਿੰਨ ਜਣੇ ਇੱਕ ਬੂਟਾਂ ਵਾਲੀ ਦੁਕਾਨ ਤੇ ਕੰਮ ਕਰਦੇ ਆ, ਚੌਥਾ ਇੱਕ ਚੁੰਨੀਆਂ ਡਾਈ ਕਰਨ ਵਾਲੀ ਦੁਕਾਨ ਤੇ ਸਹਾਇਕ ਲੱਗਿਆ ਹੋਇਆ। ਇਹਨਾਂ ਦੋਵਾਂ ਦੇ ਵਿੱਚੋਂ ਹੀ ਹੁਣ ਤੱਕ ਜਿਹੜੇ ਦੋ ਨੌਜਵਾਨ ਹੈ ਕੰਮ ਤੇ ਆਏ ਹੈ ਤੇ ਦੋ ਨੌਜਵਾਨ ਉਹ ਹੈ ਜਿਹੜੇ ਸਕੂਲੀ ਵਿਦਿਆਰਥੀ ਹੈ, 2 ਵਜੇ ਤੋਂ ਬਾਅਦ ਕੰਮ ਤੇ ਆਉਣਗੇ। ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਗਰੀਬ ਹਾਲਾਤਾਂ ਵਿੱਚ ਮਾਂ-ਪਿਓ ਪੜ੍ਹਾਈ ਦੇ ਨਾਲ ਬੱਚਿਆਂ ਨੂੰ ਕਮਾਈਆਂ ਵਾਲੇ ਪਾਸੇ ਤੋਰਦਾ ਹੈ ਤੇ ਬੱਚੇ ਦਿਸ਼ਾ ਭਟਕ ਕੇ ਕਿਹੋ ਜਿਹੀਆਂ ਹਰਕਤਾਂ ਕਰਦੇ ਆ, ਤੇ ਉਦੋਂ ਵੱਡਾ ਫੇਲੀਅਰ ਸਾਡੇ ਸਿਸਟਮ ਦਾ ਹੈ ਕਿ ਈਵਨ ਥਾਣੇਂ ਦੀ ਕੰਧ ਦੇ ਬਿਲਕੁਲ ਨਾਲ ਹੀ ਇਹੋ ਜਿਹਾ ਕੰਮ 4-5 ਦਿਨ ਤੋਂ ਚੱਲ ਰਿਹਾ ਸੀ, ਪੁਲਿਸ ਦਾ ਇਸ ਵੱਲ ਧਿਆਨ ਨਹੀਂ ਗਿਆ। ਵੀਡੀਓ ਵਾਇਰਲ ਹੁੰਦਿਆਂ ਸਾਰ ਹੀ ਪੁਲਿਸ ਇਸ ਮਾਮਲੇ ਵਿੱਚ ਹਰਕਤ ਜਿਹੜੀ ਹੈ ਕਰਦੀ ਦਿਖਾਈ ਦੇ ਰਹੀ ਹੈ ਤੇ ਪੁਲਿਸ ਦਾ ਕਹਿਣਾ ਇਸ ਮਾਮਲੇ 'ਚ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਦੀ ਸੁਰੱਖਿਆ ਨਾਲ ਕਿਸੇ ਵੀ ਤਰ੍ਹਾਂ ਦੀ ਸਮਾਜਿਕ ਹਿਲਜੁਲ ਕਰਨ ਵਾਲੇ ਲੋਕਾਂ ਨੂੰ ਕਿਸੇ ਵੀ ਕੀਮਤ ਤੇ ਰਿਆਇਤ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ।
ਜੀ ਬਿਲਕੁਲ, ਲੋਕਾਂ ਦਾ ਕਹਿਣਾ ਹੈ ਕਿ ਵਾਰ-ਵਾਰ ਇਹਨਾਂ ਵੱਲੋਂ ਇਹ ਸਭ ਜਿਹੜਾ ਕਿ ਕੀਤਾ ਜਾਂਦਾ ਹੈ ਤੇ ਹਾਲਾਂਕਿ ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਅਗਰ ਇੱਥੋਂ ਦੀ ਲੰਘਦੀ ਵੀ ਹੋਵੇਗੀ, ਗਸ਼ਤ ਕਰਦੀ ਹੋਵੇਗੀ, ਤਾਂ ਉਹਨਾਂ ਦਾ ਕਦੀ ਵੀ ਧਿਆਨ ਨਹੀਂ ਗਿਆ ਇਹਨਾਂ ਦੇ ਵੱਲ।
ਜੀ ਪਰਮ, ਬਿਲਕੁਲ ਦੱਸ ਦਈਏ, ਗਸ਼ਤ ਕਰਨਾ ਤਾਂ ਬਹੁਤ ਦੂਰ ਦਾ ਵਰਡ ਹੈ, ਬਿਲਕੁਲ ਥਾਣੇਂ ਦੀ ਕੰਧ ਦੇ ਨਾਲ ਹੈ ਜਿੱਥੇ ਸੀਸੀਟੀਵੀ ਕੈਮਰੇ ਹੈ। ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ ਕਿ ਥਾਣੇਂ ਦਾ ਕੋਈ ਵੀ ਐਂਗਲ ਹੈ ਸੀਸੀਟੀਵੀ ਤੋਂ ਅਛੂਤਾ ਨਾ ਰਵੇ। ਈਵਨ ਕਿ 5 ਦਿਨਾਂ ਦੀ ਹਰਕਤ ਜੇਕਰ ਪੁਲਿਸ ਦਾ ਸੀਸੀਟੀਵੀ ਵੀ ਉੱਥੇ ਕੰਮ ਕਰਦਾ ਹੋਵੇਗਾ ਤਾਂ ਉਹਦੇ ਵਿੱਚ ਰਿਕਾਰਡ ਜ਼ਰੂਰ ਹੋਈ ਹੋਵੇਗੀ। ਤਾਂ ਵੱਡੇ ਸਵਾਲ ਪੁਲਿਸ ਪ੍ਰਣਾਲੀ ਤੇ ਇਹ ਖੜੇ ਹੁੰਦੇ ਕਿ ਜੇ ਥਾਣੇਂ ਦਾ ਸੀਸੀਟੀਵੀ ਪ੍ਰੋਪਰ ਮੋਨੀਟਰ ਨਹੀਂ ਹੁੰਦਾ ਤਾਂ ਆਖਰਕਾਰ ਇਹੋ ਜਿਹੇ ਲੋਕਾਂ ਨੂੰ ਕੰਮ ਤੇ ਲਗਾਉਣ ਦਾ ਕੀ ਆਸਰਾ? ਪਰ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੀੜਤ ਲੋਕ ਜਿਹੜੇ ਇਹਨਾਂ ਨੌਜਵਾਨਾਂ ਦੀ ਬੁਰਛਾਗਰਦੀ, ਗੁੰਡਾਗਰਦੀ ਤੋਂ ਪਰੇਸ਼ਾਨ ਸਨ, ਉਹਨਾਂ ਨੂੰ ਕੁਝ ਰਾਹਤ ਦੀ ਆਸ ਜ਼ਰੂਰ ਦਿਖਾਈ ਦੇ ਰਹੀ ਹੈ ਕਿ ਪੁਲਿਸ ਇਸ ਮਾਮਲੇ 'ਚ ਸਖਤ ਕਾਰਵਾਈ ਕਰੇਗੀ ਤੇ ਜਿਹੜੇ ਹੋਰ ਨੌਜਵਾਨਾਂ ਵਿੱਚ ਅਜਿਹੀਆਂ ਹਰਕਤਾਂ ਕਰਨ ਦਾ ਕਰੇਜ਼ ਵਧਣਾ ਹੈ ਤਾਂ ਉਸ ਕਰੇਜ਼ ਨੂੰ ਠੱਲ੍ਹ ਪੈ ਸਕੇਗੀ। ਆਦਰਸ਼ ਸਮਾਜ ਦੀ ਸਥਾਪਨਾ ਵਾਸਤੇ ਪੁਲਿਸ ਦੀ ਇਹ ਚੰਗੀ ਕੋਸ਼ਿਸ਼ ਹੋਵੇਗੀ ਜੇਕਰ ਪੁਲਿਸ ਇਸ ਮਾਮਲੇ ਦੇ ਵਿੱਚ ਕੋਈ ਠੋਸ ਕਾਰਵਾਈ ਕਰਦੀ ਹੈ।
ਜੀ ਅਸ਼ਾਂਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸ਼ਿਵ ਸੈਨਾ ਹਿੰਦੂ ਪਾਰਟੀ ਨੇ ਨਵਾਂ ਸ਼ਹਿਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ 108